ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਆਉਣ ਵਾਲੀ ਫਸਲ ਝੋਨੇ ਦੇ ਬੀਜਾਂ ਦੀ। ਸੋ ਉਹ ਬੀਜ ਆਪਾਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਦੇ ਝਾੜ ਪਿਛਲੇ ਸਾਲ ਬਹੁਤ ਵਧੀਆ ਰਹੇ ਅਤੇ ਪੈਲੀ ਵੀ ਜਿਹੜੀ ਆਪਣੀ ਜਲਦੀ ਵਿਹਲੀ ਹੋ ਜਾਂਦੀ ਆ, ਘੱਟ ਸਮਾਂ ਲੈਣ ਵਾਲੀਆਂ ਸਾਰੀਆਂ ਕਿਸਮਾਂ ਵਾ। ਅਤੇ ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ 'ਚ ਕਰਾਂਗੇ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਜਰੂਰ ਦਬਾ ਲਿਓ ਅਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਸੋ ਗੱਲ ਕਰਦੇ ਹਾਂ ਜੀ ਝੋਨੇ ਦੇ ਬੀਜਾਂ ਦੀ। ਬਹੁਤ ਤਰ੍ਹਾਂ ਦੇ ਬੀਜ ਜਿਹੜੇ ਮਾਰਕੀਟ 'ਚ ਆਉਂਦੇ ਆ। ਸੋ ਜਿਨ੍ਹਾਂ ਨੇ ਸਬਜ਼ੀ ਲਗਾਉਣੀ ਆ, ਪੈਲੀ ਛੇਤੀ ਵਿਹਲੀ ਕਰਨੀ ਹੁੰਦੀ ਆ, ਉਹਨਾਂ ਵਾਸਤੇ ਸਭ ਤੋਂ ਬੈਸਟ ਝੋਨਾ ਜਿਹੜਾ ਪਿਛਲੀ ਵਾਰੀ ਸਭ ਤੋਂ ਵੱਧ ਝਾੜ ਜਿਹਦਾ ਰਿਹਾ, ਉਹ ਹੈਗਾ ਜੀ 7301, ਸਾਵਾ ਵਾਲਿਆਂ ਦਾ ਝੋਨਾ ਵਾ। ਦੂਸਰੇ ਨੰਬਰ 'ਤੇ ਜਿਹੜਾ ਵਾ ਕਵੇਰੀ ਵਾਲਿਆਂ ਦਾ 7299 ਝੋਨਾ, ਬਹੁਤ ਵਧੀਆ ਜਿਹੜਾ ਵਾ ਪਿਛਲੀ ਵਾਰੀ ਉਹਦਾ ਝਾੜ ਰਿਹਾ ਅਤੇ ਪੈਲੀ ਵੀ ਜਿਹੜੀ ਆ ਉਹ ਜਲਦੀ ਵਿਹਲੀ ਹੋ ਜਾਂਦੀ ਆ। ਜੇ ਆਲੂ ਮਟਰ ਜਿਹੜੇ ਕਿਸਾਨ ਲਾਉਂਦੇ ਆ, ਉਹਨਾਂ ਵਾਸਤੇ ਬੈਸਟ ਵਰਾਇਟੀ ਹੈਗੀ ਆ। ਇਹ ਸਾਰੀਆਂ ਵਰਾਇਟੀਆਂ ਜਿਹੜੀਆਂ ਤੁਹਾਨੂੰ ਦੱਸੀਆਂ, ਇਹ ਸਾਰੀਆਂ ਹਾਈਬ੍ਰਿਡ ਆ। ਅਤੇ ਇਹਨਾਂ ਦੇ ਝਾੜ ਦੀ ਗੱਲ ਕਰ ਲਈਏ ਤਾਂ 7301 ਦਾ ਝਾੜ ਜਿਹੜਾ ਪਿਛਲੀ ਵਾਰ 35 ਕੁਇੰਟਲ ਤੋਂ ਲੈ ਕੇ 38 ਕੁਇੰਟਲ ਤੱਕ ਝਾੜ ਜਿਹੜਾ ਇਹਦਾ ਨਿਕਲਿਆ ਅਤੇ ਜਿਹੜਾ 7299 ਆ, ਉਹਦਾ ਜਿਹੜਾ ਵਾ 32 ਕੁਇੰਟਲ ਤੋਂ ਲੈ ਕੇ 34 ਕੁਇੰਟਲ ਤੱਕ ਝਾੜ ਜਿਹੜਾ ਉਹਦਾ ਨਿਕਲਿਆ ਸੀਗਾ। ਬਾਕੀ ਇਸ ਵਾਰ ਸਾਵਾ ਵਾਲਿਆਂ ਦਾ ਇੱਕ ਨਵਾਂ ਵਰਾਇਟੀ ਆਈ ਆ 7501, ਇਸ ਦਾ ਝਾੜ ਜਿਹੜਾ ਵਾ 40 ਕੁਇੰਟਲ ਤੱਕ ਦੱਸਦੇ ਆ ਜੇ ਮੌਸਮ ਸਹੀ ਰਵੇ ਤੇ। ਅਤੇ ਜੇ ਆਪਾਂ ਜੁਲਾਈ ਮਹੀਨੇ ਦੇ ਵਿੱਚ ਇਸ ਝੋਨੇ ਨੂੰ ਆਪਾਂ ਜਿੰਨਾ ਵੀ ਲੇਟ ਲਾਵਾਂਗੇ, ਓਨਾ ਜਿਹੜਾ ਵਾ ਇਹ ਝਾੜ ਵੱਧ ਦਿੰਦਾ। ਆਪਾਂ ਜੁਲਾਈ ਮਹੀਨੇ ਦੇ ਵਿੱਚ ਜਾ ਕੇ ਵੀ ਇਹਨੂੰ ਲਗਾ ਸਕਦੇ ਹਾਂ। ਅਤੇ ਤੀਸਰੇ ਨੰਬਰ 'ਤੇ ਮੈਂ ਗੱਲ ਕਰੂੰਗਾ ਜੀ PR 126 ਝੋਨੇ ਦੀ। ਬਹੁਤ ਵਧੀਆ ਵਰਾਇਟੀ ਆ PR 126। ਪਿਛਲੀ ਵਾਰ ਅਸੀਂ ਜਿਹੜੀ ਆ 10 ਜੁਲਾਈ ਨੂੰ ਇਹ ਝੋਨਾ ਲਾਇਆ ਸੀ ਅਤੇ 32 ਕੁਇੰਟਲ ਝਾੜ ਇਹਦਾ ਨਿਕਲਿਆ ਸੀ। ਬਹੁਤ ਵਧੀਆ ਵਰਾਇਟੀ, ਜਿੰਨੀ ਪਛੇਤੀ ਲਾਵਾਂਗੇ ਓਨਾ ਝਾੜ ਵੱਧ ਨਿਕਲੂਗਾ। ਜਿਹੜੀਆਂ ਪੈਲੀਆਂ 'ਚ ਮੱਕੀ ਦੀ ਫਸਲ ਖੜ੍ਹੀ ਆ, ਉਹਨਾਂ ਵਾਸਤੇ ਬੈਸਟ ਵਰਾਇਟੀ ਹੈਗੀ ਆ ਜੀ PR 126।